ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਾਂ ਕਾਟਨ ਦੇ ਕਲੈਕਸ਼ਨ ਲੈ ਕੇ ਆਏ। ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਨਾਲ ਕੰਟਰਾਸਟ ਬਾਟਮ ਹੋਏਗੀ, ਬਾਟਮ ਤੇ ਵਰਕ ਹੋਏਗਾ। ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੋਏਗੀ, ਠੀਕ ਹੈ ਜੀ। ਮਾਰਕੀਟ 'ਚ ਇਹਦਾ ਪ੍ਰਾਈਸ ਜਿਹੜਾ ਤੁਹਾਨੂੰ 800 ਰੁਪਏ ਦਾ ਮਿਲੇਗਾ ਸੂਟ, ਬਟ ਆਪਾਂ ਤੁਹਾਨੂੰ ਜਸਟ 600 ਰੁਪਏ ਵਿੱਚ ਸੂਟ ਦਵਾਂਗੇ, ਠੀਕ ਹੈ ਜੀ। ਨਾਲ ਬਾਟਮ ਤੇ ਵਰਕ ਵਾਲਾ ਹੋਏਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਕਲਰ ਕੰਟਰਾਸਟ ਬਹੁਤ ਸੋਹਣੇ ਆ ਤੇ ਸਭ ਦਾ ਵਰਕ ਡਿਫਰੈਂਟ ਹੀ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਵਰਕ, ਕਲਰ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਾਟਮ ਪਲੇਨ ਹੋਏਗੀ, ਉੱਤੇ ਵਰਕ ਹੋਏਗਾ ਤੇ ਸ਼ਰਟ ਦਾ ਜਿਹੜਾ ਪ੍ਰਿੰਟ ਵਿੱਚ ਹੋਏਗੀ, ਠੀਕ ਹੈ ਜੀ। ਇਹਦੇ ਵਿੱਚ ਕਾਫੀ ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਪਲੇਸ ਕਰਵਾ ਸਕਦੇ ਹੋ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਤੁਸੀਂ ਉਹਦੇ ਤੇ ਮੈਸੇਜ ਕਰੋ। ਨੈਕਸਟ ਆ ਮਸਲੀਨ ਕਾਟਨ ਦੇ ਹੋਣਗੇ ਵੀ, 5 ਤੋਂ 6 ਰੰਗ ਅਵੇਲੇਬਲ ਹੈ ਜੀ। ਨਾਲ ਲੈਸ਼ਿਜ਼ ਵਗੈਰਾ ਲਗਾ ਕੇ ਕੰਮ ਕੀਤਾ ਇਹਦੇ ਤੇ ਵੀ। ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ ਇਹਨਾਂ ਦੇ ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ। ਨੈਕਸਟ ਆਹ ਬਰਬਰੀ ਦੀ ਸ਼ਰਟ ਰਹੇਗੀ, ਠੀਕ ਹੈ। ਮਸਲੀਨ ਦੀ ਬਾਟਮ ਹੋਏਗੀ ਮਸਲੀਨ ਕਾਟਨ ਦੀ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਦੁਪੱਟਾ ਬਹੁਤ ਖੂਬਸੂਰਤ ਹੋਏਗਾ। ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ਼ ਵਗੈਰਾ ਲੱਗੀ ਹੋਏਗੀ ਤੇ ਬਹੁਤ ਸੋਹਣਾ ਡੋਟਸ ਦਾ ਕੰਮ ਕੀਤਾ ਹੋਏਗਾ। ਸ਼ਰਟ ਬਹੁਤ ਸੋਹਣੀ ਬਰਬਰੀ ਦੀ ਹੋਏਗੀ। ਸ਼ਰਟਸ ਤੇ ਵੀ ਸਿੱਪੀ ਦਾ ਜਿਹੜਾ ਬਹੁਤ ਸੋਹਣਾ ਕੰਮ ਕੀਤਾ ਹੋਏਗਾ ਜੀ, ਠੀਕ ਹੈ ਜੀ। ਫੈਬਰਿਕ ਦੀ ਕੁਆਲਿਟੀ ਬਹੁਤ ਹੀ ਅੱਛੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ, ਦੇਖ ਸਕਦੇ ਹੋ ਜੀ। ਨੈਕਸਟ ਆ ਕਾਟਨ ਦੇ, ਪਿਓਰ ਕਾਟਨ ਚ ਸੂਟ ਹੋਣਗੇ, ਲੈਸ਼ਿਸ ਵਗੈਰਾ ਲੱਗੀਆਂ ਹੋਏਗੀਆਂ, ਠੀਕ ਹੈ ਜੀ। ਦੁਪੱਟੇ ਨਾਲ ਹੋਣਗੇ ਮਸਲੀਨ ਕਾਟਨ ਦੇ। ਨੈਕਸਟ ਆ ਕਾਟਨ ਚ ਸੂਟ ਹੋਣਗੇ, ਇਹ ਵੀ ਪਿਓਰ ਕਾਟਨ ਚ ਹੀ ਹੋਣਗੇ, ਨਾਲ ਦੁਪੱਟੇ ਪਿਓਰ ਦੇ ਹੋਣਗੇ। ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਅਕੋਰਡਿੰਗ ਤੇ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਲੈ ਕੇ, ਇਹਨਾਂ ਦਾ ਵੀ ਕਾਫੀ ਜਿਹੜਾ ਹੈ ਫੈਸ਼ਨ ਚੱਲਦਾ ਹੈ, ਠੀਕ ਹੈ ਜੀ। ਮਸਲੀਨ ਕਾਟਨ ਦੇ ਸੂਟਾਂ ਦੀ ਵੀ ਕਾਫੀ ਡਿਮਾਂਡ ਹੁੰਦੀ ਹੈ ਭੈਣਾਂ ਦੀ, ਠੀਕ ਹੈ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਆਪਣੇ ਕੋਲ ਆਲਮੋਸਟ 25 ਤੋਂ 30 ਰੰਗ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਰੰਗ ਹੈਗੇ ਆ, ਜਿੱਦਾਂ ਗਰਲਿਸ਼ ਲੁੱਕ ਵਾਲੇ ਵੀ ਆ, ਠੀਕ ਹੈ ਜੀ। ਕੋਈ 50 60 ਏਜ ਗਰੁੱਪ ਵਾਲੇ ਅਗਰ ਵੇਅਰ ਕਰਨਾ ਚਾਹੁੰਦੇ ਤਾਂ ਉਹ ਵਾਲੇ ਕਲਰ ਵੀ ਹੈਗੇ ਆ। ਨਾਲ ਇਹਨਾਂ ਦੇ ਦੁਪੱਟੇ ਹੋਣਗੇ ਮਸਲੀਨ ਦੇ, ਠੀਕ ਹੈ। ਦੁਪੱਟਿਆਂ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਏਗੀ। ਆਲ ਓਵਰ 5 ਮੀਟਰ ਹੋਏਗਾ, ਠੀਕ ਹੈ। ਸ਼ਰਟ ਦੇ ਨੈਕ ਤੇ ਬਹੁਤ ਸੋਹਣਾ ਕਿਸੇ ਬਟਨਸ ਦਾ ਕੰਮ ਕੀਤਾ ਹੋਊਗਾ, ਕਿਸੇ ਦਾ ਪੋਟਲੀ ਬਟਨਸ ਦਾ ਕੀਤਾ ਹੋਏਗਾ, ਕੁਛ ਨਾ ਕੁਛ ਜਿਹੜਾ ਕੰਮ ਜਿਹੜਾ ਇਹ ਕੀਤਾ ਹੋਏਗਾ, ਠੀਕ ਹੈ ਜੀ।
ਚੈੱਕ ਕਰੀ ਚਲੋ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾਈ ਚੱਲੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਜਿਹੜੀਆਂ ਭੈਣਾਂ ਨਵੇਂ ਤੋਂ ਨਵੇਂ ਸੂਟ ਬਾਏ ਕਰਨਾ ਚਾਹੁੰਦੀਆਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆਪਣਾ ਤੁਸੀਂ ਨਵੇਂ ਤੋਂ ਨਵੇਂ, ਵਧੀਆ ਤੋਂ ਵਧੀਆ ਡੇਲੀ ਆਪਾਂ ਅਪਲੋਡ ਕਰਦੇ ਹਾਂ ਵੀਡੀਓ ਡੇਲੀ, ਆਪਣੇ ਤੋਂ ਨਵੇਂ ਤੋਂ ਨਵੇਂ ਰੰਗ ਡਿਜ਼ਾਈਨ ਹੁੰਦੇ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਸੂਟ ਜਿਹੜਾ ਬਾਏ ਕਰ ਸਕਦੇ ਹੋ ਆਪਣੇ ਕੋਲੋਂ, ਠੀਕ ਹੈ ਜੀ। ਨੈਕਸਟ ਆ ਪਿਓਰ ਵਿਸਕੋਸ ਚਨੌਨ ਦਾ ਸੂਟ ਹੋਏਗਾ, ਬਹੁਤ ਸੋਹਣਾ, ਨਾਲ ਬਹੁਤ ਸੋਹਣਾ ਪਿਓਰ ਚਨੌਨ ਦੀ ਹੀ ਬਹੁਤ ਦੁਪੱਟਾ ਰਹੇਗਾ ਜੀ।